ਸੀ ਪਹਿਲਾਂ, ਮਤਲਬ ਉਹਨਾਂ ਦੇ ਵਿੱਚ ਸ਼ਾਫਟ ਦੀ ਜਿਹੜੀ ਟੁੱਟਣ ਦੀ ਪ੍ਰੋਬਲਮ ਆਉਂਦੀ ਹੁੰਦੀ ਸੀ।
ਸ਼ਾਫਟ ਜਿਹੜੀ ਇੱਥੋਂ ਟੁੱਟ ਜਾਂਦੀ?
ਹਾਂਜੀ, ਮੇਨ ਸ਼ਾਫਟ ਜਿਹੜਾ ਇਹਦੇ 'ਚ ਬੁਸ਼ ਲੱਗਿਆ ਹੁੰਦਾ ਜੀ, ਕੋਈ ਬੁਸ਼ ਸੀਜ਼ ਹੋ ਜਾਂਦਾ।
ਠੀਕ ਹੈ ਵੀਰੇ।
ਬੁਸ਼ ਸੀਜ਼ ਹੋ ਕੇ ਸ਼ਾਫਟ ਟੁੱਟ ਜਾਂਦੀ ਹੁੰਦੀ ਸੀ।
ਠੀਕ ਹੈ ਵੀਰੇ।
ਮਤਲਬ ਹੁਣ ਉਹ ਪ੍ਰੋਬਲਮ ਆਪਾਂ ਨੇ ਬਿਲਕੁਲ ਸੋਲਵ ਕਰਤੀ। ਇੱਕ ਤਾਂ ਜਿਹੜਾ ਅੰਦਰ ਬੁਸ਼ ਹੈ, ਉਹ ਆਪਾਂ CNC ਤੇ ਤਿਆਰ ਕਰਵਾਉਂਦੇ ਆ ਜੀ।
ਠੀਕ ਹੈ ਜੀ।
ਤੇ ਦੂਜਾ ਮਤਲਬ ਜਿਹੜੀ ਸ਼ਾਫਟ ਹੈ, ਆਪਾਂ ਨੇ ਸ਼ਾਫਟ ਜਿਹੜੀ ਅੱਗੇ ਨਾਲੋਂ ਹੈਵੀ ਕਰਵਾਤੀ।
ਠੀਕ ਹੈ ਵੀਰੇ। ਠੀਕ ਹੈ ਵੀਰੇ, ਉਹ ਹੈਵੀ ਕਰਵਾਤੀ। ਵੀਰੇ, ਆ ਜਿਹੜੀ ਚੀਜ਼ ਆ ਰਹੀ ਆਪਣੀ ਪਲੇਟ ਹੈ ਨਾ, ਪਲੇਟ ਕਹਿ ਦਈਏ ਜਾਂ ਇਹ ਕਿਸ ਮਟੀਰੀਅਲ ਦੀ ਹੁੰਦੀ ਹੈ ਵੀਰੇ?
ਹਾਂਜੀ। ਇਹ ਤਾਂ HR ਦੀ ਹੈ ਜੀ। ਜਿਹੜੀ ਆਹ ਉੱਪਰ ਵਾਲੀਆਂ ਮੇਨਲੀ ਤਾਂ ਤਿੰਨ ਪਲੇਟਾਂ ਹੁੰਦੀਆਂ ਜੀ।
ਠੀਕ ਹੈ ਵੀਰੇ।
ਇਹ ਤਿੰਨ ਪਲੇਟਾਂ ਅਸੀਂ SS ਦੀਆਂ ਯੂਜ਼ ਕਰਦੇ ਹਾਂ।
SS ਦੀਆਂ।
ਹਾਂਜੀ।
ਵੀਰੇ, ਮੰਨ ਲਓ ਪਤਾ ਕੀ ਹੈ, ਲੋਕਾਂ ਨੂੰ ਇਹਦੇ ਵਿੱਚ ਵੀ ਦਿੱਕਤ ਆਉਂਦੀ ਹੈ ਬਈ ਆ, ਕਿਉਂਕਿ ਖਾਦ ਜਦੋਂ ਆਪਾਂ ਯੂਰੀਆ ਪਾਤੀ ਹੈ ਨਾ, ਤਾਂ ਸਾਫ਼ ਨਹੀਂ ਕਰਦਾ।
ਹਾਂਜੀ,
ਤੁਹਾਨੂੰ ਪਤਾ ਫਾਰਮਰ ਬੰਦਾ ਵੀ ਕਿਤੇ ਲੇਟ ਵੀ ਹੋ ਜਾਂਦਾ, ਕਿਤੇ ਕਰ ਵੀ ਦਿੰਦੇ ਆ, ਤਾਂ ਇਹਦੀ ਗਲਨ ਦੀ ਸਮੱਸਿਆ ਆਉਂਦੀ ਹੁੰਦੀ।
ਹਾਂਜੀ ਹਾਂਜੀ ਹਾਂਜੀ। ਦੇਖੋ,
ਲੈ ਕੇ ਆਏ ਆ, ਦੋਨਾਂ ਦਾ ਫਰਕ, ਦੋਨਾਂ ਦਾ ਡਿਫਰੈਂਸ, ਦੋਨਾਂ ਦਾ ਮੰਨ ਲਓ ਵਰਕ, ਸਾਰੀਆਂ ਚੀਜ਼ਾਂ ਦੱਸਾਂਗੇ ਤੇ ਪਿਛਲੇ ਸਪਰੇਡਰ ਨਾਲੋਂ ਕੀ ਦਿੱਕਤਾਂ ਆਉਂਦੀਆਂ ਸੀ ਜਾਂ ਹੁਣ ਇਹਨਾਂ ਨੇ ਬਾਈ ਉਹਨਾਂ ਨੇ ਕੀ ਚੇਂਜ ਕੀਤਾ ਜਾਂ ਕਿਸੇ ਹੋਰ ਕੰਪਨੀ ਦੇ ਸਪਰੇਡਰ ਆਉਂਦੇ ਆ ਨਾ, ਉਹਨਾਂ ਨਾਲੋਂ ਕੀ ਫਰਕ ਹੈ, ਉਹ ਸਾਰੀਆਂ ਗੱਲਾਂ ਬਾਈ ਤੋਂ ਪੁੱਛਦੇ ਆ ਆਪਾਂ। ਹੋਰ ਕੀ ਹਾਲ ਹੈ ਵੀਰੇ?
ਬਹੁਤ ਵਧੀਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ ਜੀ। ਤੇ ਵੀਰੇ ਧੰਨਵਾਦ ਵੀਰੇ।
ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਸਾਡੇ ਪਹੁੰਚਣ ਦਾ ਜੀ।
ਸਪਰੇਡਰ ਆਏ ਹਨਾ ਆਪਣੇ ਦੋਨੇ, ਆਪਾਂ ਸਪਰੇਡਰ ਤੇ ਸਿੱਧੀ ਗੱਲ ਕਰਦੇ ਹਾਂ ਵੀਰੇ, ਦੋਨੇ ਪਏ ਨੇ ਆਪਣੇ ਸਾਹਮਣੇ ਹਨਾ, ਇਹਨਾਂ ਦੇ ਵਿੱਚ ਵੀਰੇ ਡਿਫਰੈਂਸ ਦੱਸ ਦਿਓ ਦੋਨਾਂ ਦੇ ਵਿੱਚ ਕੀ ਹੈ ਤੇ ਪਹਿਲਾਂ ਨਾਲੋਂ ਕੀ ਫਰਕ ਪਾਤਾ ਜਾਂ ਅਦਰ ਕੰਪਨੀ ਜਿਹੜੀ ਕੋਈ ਵੀ ਬਣਾ ਰਹੀ ਆ ਉਹਨਾਂ ਨਾਲੋਂ ਕੀ ਚੀਜ਼ਾਂ ਦਾ ਫਰਕ ਹੈ ਵੀਰੇ?
ਹਾਂਜੀ ਬਾਈ ਜੀ। ਹਾਂਜੀ ਬਾਈ ਜੀ। ਹਾਂਜੀ, ਇਹਦਾ ਦੋਨਾਂ ਦਾ ਆਪਸ 'ਚ ਜਿਹੜਾ ਡਿਫਰੈਂਸ ਹੈ ਵੀਰ ਜੀ, ਉਹ ਤਾਂ ਹੈਗਾ ਸਿਰਫ ਆ ਬਰਮ ਦਾ।
ਠੀਕ ਹੈ।
ਮਤਲਬ ਇਹਦੇ 'ਚ ਬਰਮ ਲੱਗਿਆ ਹੋਇਆ ਜੀ ਖਾਦ ਨੂੰ ਮਿਕਸ ਕਰਨ ਵਾਸਤੇ, ਖਾਦ ਜੰਮਦੀ ਨਹੀਂ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਕੁਛ ਆਪਾਂ ਮਟੀਰੀਅਲ ਦੂਜਾ ਖਾਦ ਦੇ ਵਿੱਚ ਜਿਵੇਂ ਪਦਾਨ ਪਾਉਣੀ ਹੈ ਜਾਂ ਹੋਰ ਪਾਉਣਾ ਹੈ, ਮਤਲਬ ਮਿਕਸ ਕਰਦਾ ਰਹਿੰਦਾ ਜੀ।
ਉਹ ਮਿਕਸ ਕਰਦੇ। ਠੀਕ ਹੈ ਜੀ।
ਬਸ ਉਹ ਵਿਦਆਊਟ ਬਰਮ ਤੋਂ ਹੈ ਜੀ।
ਇਹ ਮੰਨ ਲਓ ਡਲੀ ਵੀ ਜੇ ਹੋਈ ਦੇ ਵਿੱਚ ਉਹ ਕਰ ਦੇਣ, ਭੰਨ ਦੇਣੀ ਆ।
ਡਲੀ ਵੀ ਭੰਨ ਦੇਣੀ ਨੇ। ਹਾਂਜੀ ਹਾਂਜੀ
ਠੀਕ ਹੈ, ਇਹਨਾਂ ਦਾ ਆਪਸ 'ਚ ਦਾ ਇਹ ਡਿਫਰੈਂਸ ਆ ਗਿਆ।
ਹਾਂਜੀ ਬਾਈ ਜੀ।
ਠੀਕ ਹੈ ਵੀਰੇ, ਜੇ ਮੰਨ ਲਓ ਪਹਿਲਾਂ ਕਈਆਂ ਲੋਕਾਂ ਨੂੰ ਦਿੱਕਤਾਂ ਆਉਂਦੀਆਂ ਸੀ, ਬਹੁਤ ਪਰੇਸ਼ਾਨੀਆਂ ਆਉਂਦੀਆਂ, ਚਲੋ ਚੀਜ਼ ਚਲਾਏ ਤੋਂ ਪਤਾ ਲੱਗਦਾ ਨਾ ਵੀ ਕੀ ਚੀਜ਼ ਦੀ ਦਿੱਕਤ ਆਉਂਦੀ, ਕੀ ਨਹੀਂ ਆਉਂਦੀ।
ਹਾਂਜੀ, ਉਹ ਇਹਦੇ ਹਾਂਜੀ ਬਾਈ ਜੀ। ਹਾਂਜੀ,
ਉਸੇ ਤਰ੍ਹਾਂ ਵੀਰੇ ਆਪਾਂ ਪਿੱਛੇ ਨਾਲੋਂ ਹੁਣ ਕੀ ਸੁਧਾਰ ਕਰਤੇ ਹਨਾ ਵੀ ਟੈਂਕ ਕਿੰਨੇ ਲੀਟਰ ਦਾ ਵੀਰੇ? ਪਹਿਲਾਂ ਮੈਂ ਇਹਦਾ ਟੈਂਕ ਦੀ ਗੱਲ ਕਰਾਂ।
ਟੈਂਕ 400 ਲੀਟਰ ਦਾ ਬਾਈ ਜੀ।
ਠੀਕ ਹੈ ਵੀਰੇ।
ਹਾਂਜੀ,
400 ਦਾ ਹੀ ਵੀਰੇ ਆਪਾਂ ਬਣਾਉਣੇ ਕਿ ਇਦੋਂ ਵੱਡਾ ਛੋਟਾ ਵੀ ਰਹਿੰਦਾ?
ਨਹੀਂ, 400 ਦਾ ਹੀ ਬਣਾਉਂਦੇ ਆ ਬਾਈ ਜੀ।
ਮੰਨ ਲਓ
ਜ਼ਿਆਦਾਤਰ ਇਹ ਬੈਸਟ ਹੀ 400 ਆ ਜੀ, ਕਿਉਂਕਿ ਫਿਰ tractor ਦੇ ਪਿੱਛੇ ਵੀ weight ਹੋ ਜਾਂਦਾ ਜ਼ਿਆਦਾ, ਫਿਰ ਉਹ ਪ੍ਰੋਬਲਮ ਕਰਦਾ ਜੀ।
ਹਾਂ, ਠੀਕ ਹੈ ਵੀਰੇ।
ਹਾਂਜੀ
ਤੇ ਵੀਰੇ ਇਹਦੀ ਜੇ ਮੈਂ ਰੇਹ ਦੀ ਗੱਲ ਕਰਾਂ ਹਨਾ, ਯੂਰੀਆ ਜਿਹੜੀ ਉਹ ਕਿੰਨੀ ਸਾਈਡ, ਇੱਕ ਸਾਈਡ ਕਿੰਨੀ ਤੇ ਦੂਸਰੀ ਸਾਈਡ ਕਿੰਨੀ, ਜਾਂ ਟੋਟਲ ਲੈਂਥ ਕਿੰਨੀ ਜਾਂਦੀ ਆ ਦੋਨੇ ਸਾਈਡ?
ਹਾਂਜੀ। ਇਹ ਟੋਟਲ ਜੀ ਤਕਰੀਬਨ 50 ਤੋਂ 55 ਫੁੱਟ ਛਿੱਟੇ ਵਾਲਾ ਵੀ ਆਪਾਂ ਬਣਾਉਂਦੇ ਆ ਜੀ, ਮਤਲਬ 40 40 ਫੁੱਟ ਛਿੱਟੇ ਦਾ ਵੀ ਬਣਾਉਂਦੇ ਆ ਜੀ।
ਠੀਕ ਹੈ ਜੀ। ਇਹ ਵੀਰੇ ਕਹਿ ਕੇ ਬਣਾਉਣਾ ਪੈਂਦਾ, ਕੋਈ ਫਰਕ ਹੁੰਦਾ ਵੀਰੇ ਇਹਦੇ ਵਿੱਚ?
ਹਾਂਜੀ ਬਾਈ ਜੀ, ਉਹ ਜਿਨ੍ਹਾਂ ਦੇ ਮਤਲਬ ਕਈ ਕਿਸਾਨ ਵੀਰਾਂ ਨੇ tractor ਦੇ ਅੱਗੇ ਬੂਮ ਸਪਰੇਅਰ ਲਵਾਏ ਹੁੰਦੇ ਆ ਜੀ।
ਹਾਂਜੀ ਵੀਰੇ।
ਬੂਮ ਸਪਰੇਅਰ ਜ਼ਿਆਦਾਤਰ ਤਕਰੀਬਨ 55 ਕੁ ਫੁੱਟ ਤੱਕ ਹੁੰਦਾ ਜੀ।
ਠੀਕ ਹੈ ਵੀਰੇ।
ਮੰਨ ਲਓ ਉਹ ਫਿਰ ਉਹਨਾਂ ਲਈ ਫਿਰ 55 ਫੁੱਟ ਛਿੱਟੇ ਵਾਲੇ ਬਣਾਉਣਾ ਪੈਂਦਾ ਜੀ, ਕਿਉਂਕਿ ਇਹ ਝੋਨੇ ਦੇ ਵਿੱਚ ਜਿਹੜੀਆਂ ਲਾਈਨਾਂ ਨੇ, ਮੰਨ ਲਓ ਉਸੇ ਇੱਕੋ ਹੀ ਲਾਈਨ ਦੇ ਵਿੱਚ ਜਿਹੜਾ tractor ਵਾਰ-ਵਾਰ ਆਈ ਜਾਂਦਾ ਵੀ ਦੁਬਾਰਾ ਦੁਬਾਰਾ ਲਾਈਨਾਂ ਨਹੀਂ ਪੈਂਦੀਆਂ।
ਹਾਂਜੀ ਵੀਰੇ, ਬਈ ਨਵੀਂ ਲਾਈਨ ਨਹੀਂ ਪਾਉਣੀ ਪੈਂਦੀ ਉਸ ਲਾਈਨ ਦੇ ਵਿੱਚ।
ਹਾਂਜੀ ਹਾਂਜੀ।
ਤੇ ਵੀਰੇ ਜਿਹੜਾ ਥੱਲੇ ਗੇਅਰ ਬਾਕਸ ਲੱਗਾ ਹਨਾ, ਜਾਂ ਆਪਾਂ ਥੱਲੇ ਮਟੀਰੀਅਲ ਦੀ ਗੱਲ ਕਰੀਏ, ਤੇ ਜਿਹੜਾ ਆ ਤੁਸੀਂ ਗੇਅਰ ਲਾਇਆ ਹਨਾ, ਇਹਦਾ ਵੀਰੇ ਵਰਕ ਕੀ ਆ?
ਹਾਂਜੀ, ਇਹਦਾ ਵਰਕ ਹੈਗਾ ਬਾਈ ਜੀ, ਖਾਦ ਨੂੰ ਵੱਧ ਘੱਟ ਵੀ ਕਰਦਾ ਇਹ, ਔਰ ਆਪਾਂ ਨੇ ਜਾ ਕੇ ਰੋਕਣੀ ਆ ਕਿਤੇ, ਮਤਲਬ ਖਾਦ ਇੱਥੋਂ ਰੁਕਦੀ ਵੀ ਹੈ ਜੀ।
ਠੀਕ ਹੈ। ਹਾਂਜੀ, ਠੀਕ ਹੈ। ਫੁੱਲ ਰੁਕ ਵੀ ਜਾਏ, ਬੰਦ ਵੀ ਹੋ ਜਾਏਗੀ, ਤੇ ਕਿੰਨੀ ਕਪੈਸਿਟੀ ਜਿਹੜੀ ਵਧਾਉਣੀ ਘਟਾਉਣੀ ਤੁਸੀਂ ਉਹ ਵੀ ਹੋ ਜਾਏਗੀ।
ਹਾਂਜੀ, ਬੰਦ ਹੋ ਜਾਂਦੀ ਆ। ਹਾਂਜੀ, ਉਹ ਵੀ ਕਰ ਸਕਦੇ ਆ ਜੀ ਇੱਥੋਂ।
ਠੀਕ ਹੈ ਵੀਰੇ।
ਹਾਂਜੀ, ਦੂਜਾ ਆ ਗਿਆ ਜੀ ਗੇਅਰ ਬਾਈ ਜੀ।
ਹੁਣ ਵੀਰੇ ਹਾਂਜੀ ਹਾਂਜੀ ਵੀਰੇ,
ਗੇਅਰ ਦੇ ਵਿੱਚ ਜ਼ਿਆਦਾ ਜਿਹੜੀ ਮੇਜਰ ਜਿਹੜੀ ਪ੍ਰੋਬਲਮ ਆਉਂਦੀ ਹੈ ਸਪਰੈਡਰ 'ਚੋਂ, ਗੇਅਰ ਦੀ ਆਉਂਦੀ ਹੈ ਜੀ। ਗੇਅਰ ਆਪਾਂ ਨੇ ਬਹੁਤ, ਤੁਸੀਂ ਮਗਰਲੇ ਪਾਸੋਂ ਦਿਖਾਓ ਜੀ, ਗੇਅਰ ਆਪਾਂ ਨੇ ਬਹੁਤ ਹੈਵੀ ਡਿਊਟੀ ਕੀਤਾ ਹੋਇਆ।
ਠੀਕ ਹੈ ਵੀਰੇ।
ਹਾਂਜੀ, ਬਹੁਤ ਹੈਵੀ ਜਿਹੜਾ ਆਪਾਂ ਗੇਅਰ ਲਾਇਆ ਹੋਇਆ ਜੀ।
ਇਹ ਵੀਰੇ ਮੰਨ ਲਓ ਸਿੱਧਾ PTO ਤੇ ਕਨੈਕਟ ਹੁੰਦਾ ਜੀ, ਜੇ ਮੈਂ ਗੱਲ ਕਰਾਂ PTO ਤੇ, ਕਿੰਨੇ RPM ਦੇ ਉੱਤੇ ਚੱਲਦਾ ਵੀਰੇ?
PTO ਤੇ ਜੀ, ਪੀਟੀਓ। ਹਾਂਜੀ ਬਾਈ ਜੀ,
ਜਿਵੇਂ RPM ਦੀ ਗੱਲ।
ਇਹ ਬਸ ਤਕਰੀਬਨ 1200 1300 RPM ਤੇ ਜੀ
ਅੱਛਾ ਜੀ, 1200-1300 RPM ਤੇ ਇਹ ਵਰਕ ਕਰਦਾ ਪ੍ਰੋਪਰ।
ਵਰਕ ਕਰੀ ਜਾਂਦਾ। ਹਾਂਜੀ, ਤੇ ਦੂਜਾ ਇਹਦੇ 'ਚ ਗੇਅਰਾਂ 'ਚ ਕੀ ਦਿੱਕਤ ਆਉਂਦੀ ਹੈ, ਜਿਹੜੇ ਗੇਅਰ ਲਾਈਟ ਲੱਗਦੇ ਸੀ ਪਹਿਲਾਂ, ਮਤਲਬ ਉਹਨਾਂ ਦੇ ਵਿੱਚ ਸ਼ਾਫਟ ਦੀ ਜਿਹੜੀ ਟੁੱਟਣ ਦੀ ਪ੍ਰੋਬਲਮ ਆਉਂਦੀ ਹੁੰਦੀ ਸੀ।
ਠੀਕ ਹੈ ਜੀ। ਸ਼ਾਫਟ ਜਿਹੜੀ ਇੱਥੋਂ ਟੁੱਟ ਜਾਂਦੀ।
ਹਾਂਜੀ, ਮੇਨ ਸ਼ਾਫਟ ਜਿਹੜਾ ਇਹਦੇ 'ਚ ਬੁਸ਼ ਲੱਗਿਆ ਹੁੰਦਾ ਜੀ, ਕੋਈ ਬੁਸ਼ ਸੀਜ਼ ਹੋ ਜਾਂਦਾ, ਬੁਸ਼ ਸੀਜ਼ ਹੋ ਕੇ ਸ਼ਾਫਟ ਟੁੱਟ ਜਾਂਦੀ ਹੁੰਦੀ ਸੀ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਮਤਲਬ ਹੁਣ ਉਹ ਪ੍ਰੋਬਲਮ ਆਪਾਂ ਨੇ ਬਿਲਕੁਲ ਸੋਲਵ ਕਰਤੀ। ਇੱਕ ਤਾਂ ਜਿਹੜਾ ਅੰਦਰ ਬੁਸ਼ ਹੈ ਉਹ ਆਪਾਂ CNC ਤੇ ਤਿਆਰ ਕਰਵਾਉਂਦੇ ਆ ਜੀ, ਤੇ ਦੂਜਾ ਮਤਲਬ ਜਿਹੜੀ ਸ਼ਾਫਟ ਹੈ, ਆਪਾਂ ਨੇ ਸ਼ਾਫਟ ਜਿਹੜੀ ਅੱਗੇ ਨਾਲੋਂ ਹੈਵੀ ਕਰਵਾਤੀ।
ਠੀਕ ਹੈ ਜੀ। ਠੀਕ ਹੈ ਵੀਰੇ। ਠੀਕ ਹੈ ਵੀਰੇ, ਉਹ ਹੈਵੀ ਕਰਵਾਤੀ।
ਹਾਂਜੀ
ਵੀਰੇ ਆਹ ਜਿਹੜੀ ਚੀਜ਼ ਆ ਰਹੀ ਆਪਣੀ ਪਲੇਟ ਹੈ ਨਾ, ਪਲੇਟ ਕਹਿ ਦਈਏ ਜਾਂ ਇਹ ਕਿਸ ਮਟੀਰੀਅਲ ਦੀ ਹੁੰਦੀ ਹੈ ਵੀਰੇ?
ਹਾਂਜੀ, ਇਹ ਤਾਂ HR ਦੀ ਹੈ ਜੀ। ਜਿਹੜੀ ਆਹ ਉੱਪਰ ਵਾਲੀਆਂ ਮੇਨਲੀ ਤਾਂ ਤਿੰਨ ਪਲੇਟਾਂ ਹੁੰਦੀਆਂ ਜੀ, ਇਹ ਤਿੰਨ ਪਲੇਟਾਂ ਅਸੀਂ SS ਦੀਆਂ ਯੂਜ਼ ਕਰਦੇ ਹਾਂ।
ਠੀਕ ਹੈ ਵੀਰੇ, SS ਦੀਆਂ।
ਹਾਂਜੀ
ਵੀਰੇ ਮੰਨ ਲਓ ਪਤਾ ਕੀ ਹੈ, ਲੋਕਾਂ ਨੂੰ ਇਹਦੇ ਵਿੱਚ ਵੀ ਦਿੱਕਤ ਆਉਂਦੀ ਹੈ ਬਈ ਆ, ਕਿਉਂਕਿ ਖਾਦ ਜਦੋਂ ਆਪਾਂ ਯੂਰੀਆ ਪਾਤੀ ਹੈ ਨਾ, ਤਾਂ ਸਾਫ਼ ਨਹੀਂ ਕਰਦਾ, ਤੁਹਾਨੂੰ ਪਤਾ ਫਾਰਮਰ ਬੰਦਾ ਵੀ ਕਿਤੇ ਲੇਟ ਵੀ ਹੋ ਜਾਂਦਾ, ਕਿਤੇ ਕਰ ਵੀ ਦਿੰਦੇ ਆ, ਤਾਂ ਇਹਦੀ ਗਲਨ ਦੀ ਸਮੱਸਿਆ ਆਉਂਦੀ ਹੁੰਦੀ।
ਹਾਂਜੀ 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 ਹਾਂਜੀ। ਦੇਖੋ, ਸੰਭਾਲ ਤਾਂ ਬਾਈ ਜੀ ਆਪਾਂ ਹਨਾ ਇੰਪਲੀਮੈਂਟ ਪੈਸਾ ਖਰਚਿਆ, ਇੰਪਲੀਮੈਂਟ ਖਰੀਦਿਆ, ਆਪਾਂ ਸੰਭਾਲ ਕਰਨਾ ਤਾਂ ਆਪਣਾ ਫਰਜ਼ ਬਣਦਾ।
ਹਾਂ, ਫਰਜ਼ ਤਾਂ ਬਣਦਾ ਵੀਰੇ।
ਚਲੋ ਫਿਰ ਵੀ ਅਣਗਹਿਲੀ ਹੋ ਜਾਂਦੀ ਹੈ ਹਨਾ, ਮਤਲਬ ਸੀਜ਼ਨ ਦਾ ਟਾਈਮ ਹੁੰਦਾ ਹੈ।
ਹਾਂਜੀ ਹਾਂਜੀ,
ਮਤਲਬ ਇਹਦੇ 'ਚ ਖੈਰ ਇਹ ਪਲੇਟ ਦੇ ਵਿੱਚ ਗਲਣ ਵਾਲੀ ਐਡੀ ਸਮੱਸਿਆ ਨਹੀਂ ਹੁੰਦੀ। ਆਹ ਜਿਹੜੀ ਉੱਪਰ ਵਾਲੀ ਮੇਨਲੀ ਤਾਂ ਆਹ ਪਲੇਟ ਹੈ, ਇਹਦੇ 'ਚ ਜ਼ਿਆਦਾ ਸਮੱਸਿਆ ਹੁੰਦੀ ਹੈ।
ਆਹ ਵਾਲੀ ਵੀਰੇ।
ਇਹ ਆਪਾਂ ਨੇ ਫਿਰ ਵੀ ਆਪਾਂ ਨੇ ਤਿੰਨ ਪਲੇਟਾਂ ਲੱਗਦੀਆਂ ਇੱਥੇ, ਆਪਾਂ ਨੇ ਤਿੰਨੋਂ ਹੀ SS 'ਚ ਕੀਤੀਆਂ ਹੋਈਆਂ ਜੀ।
ਠੀਕ, ਠੀਕ ਹੈ ਵੀਰੇ। ਠੀਕ ਹੈ ਵੀਰੇ,
ਮਤਲਬ ਇਹਦੇ 'ਚ ਕੋਈ ਗਲਣ ਵਾਲੀ ਜਲਦੀ ਕੋਈ ਪ੍ਰੋਬਲਮ ਨਹੀਂ ਹੈਗੀ।
ਪ੍ਰੋਬਲਮ ਨਹੀਂ ਆਉਂਦੀ।
ਹਾਂਜੀ ਬਾਈ ਜੀ।
ਠੀਕ ਹੈ ਵੀਰੇ।
ਹਾਂਜੀ,
ਤੇ ਕਪੈਸਿਟੀ ਤਾਂ ਦੋਨਾਂ ਦੀ ਸੇਮ ਹੀ ਆ ਗਈ ਹੈ ਨਾ ਵੀਰੇ?
ਕਪੈਸਿਟੀ ਸੇਮ ਆ ਬਾਈ ਜੀ। ਹਾਂਜੀ,
ਤੇ ਵੀਰੇ ਜਿਹੜੇ ਤੁਸੀਂ ਦੂਰੀ ਕਹਿੰਦੇ ਜੇ ਹਨਾ, ਦੂਰੀ ਆਪਾਂ ਮੌਕੇ ਤੇ ਵੀ ਕੋਈ ਘਟਾ ਵਧਾ ਸਕਦੇ ਹਾਂ ਕਿ ਇਹ ਫਿਕਸ ਹੀ ਰਵੇਗੀ ਦੂਰੀ? ਜੇ 55 ਫੁੱਟ ਕਰਤੀ ਤਾਂ 55 ਹੀ ਰਵੇਗੀ ਜਾਂ ਆਪਾਂ 40 ਕਰ?
ਉਹ ਥੋੜਾ ਬਹੁਤਾ ਜੀ ਰੇਸ ਤੋਂ tractor ਦੇ RPM ਤੋਂ ਆਪਾਂ ਥੋੜਾ ਬਹੁਤਾ ਕਰ ਸਕਦੇ ਹਾਂ, ਮਤਲਬ ਥੋੜੇ, ਹਾਂ ਥੋੜਾ ਬਹੁਤਾ, ਜ਼ਿਆਦਾ ਨਹੀਂ।
ਠੀਕ ਹੈ, ਉੱਤੋਂ ਹੋਏਗਾ। ਠੀਕ, ਠੀਕ ਹੈ ਜੀ।
ਮਤਲਬ ਜਿਹੜਾ ਵੈਸੇ ਜਿਹੜਾ ਮੇਨਲੀ ਆ ਉਹ ਗੇਅਰ ਨਹੀਂ ਕਰਨਾ ਜੀ, ਉਹ ਆਪਾਂ ਨੂੰ ਗੇਅਰ ਹੀ ਚੇਂਜ ਕਰਨਾ ਪੈਣਾ ਜੀ।
ਠੀਕ ਹੈ ਵੀਰੇ। ਠੀਕ ਹੈ ਜੀ।
ਹਾਂਜੀ,
ਇਹਦੇ ਵਿੱਚ ਵੀਰੇ ਆ ਕੁੰਡੀ ਵੈਸੇ ਦੇ ਰੱਖੀ ਹੈ, ਕੋਈ ਵਰਕ ਆਂਦਾ ਜੀ?
ਨਹੀਂ, ਇਹ ਇੱਥੇ ਜਾਲੀ ਲੱਗਦੀ ਹੈ ਜੀ, ਇਹਦੇ 'ਚ ਜਾਲੀ ਕੱਢੀ ਹੋਈ ਹੈ ਦਿਖਾਉਣ ਵਾਸਤੇ ਵੀ ਪਿੱਛੋਂ ਥੱਲੇ ਸਹੀ ਪ੍ਰੋਪਰ ਦਿਖ ਜੇ।
ਅੱਛਾ, ਜਾਲੀ। ਠੀਕ ਹੈ ਜੀ। ਠੀਕ ਹੈ।
ਮਤਲਬ ਜਾਲੀ ਲੱਗ ਕੇ ਉੱਪਰੋਂ ਕੁੰਡੀ ਲੱਗ ਜਾਂਦੀ ਹੈ, ਇਹਦੇ ਨਾਲ ਮਤਲਬ ਲੋਡਿੰਗ ਕਰਨਾ ਵੀ ਆਸਾਨ ਰਹਿੰਦਾ ਜੀ, ਕੁੰਡੀ ਦੇ ਵਿੱਚ ਬੈਲਟ ਪਾਓ, ਲੋਡ ਹੋ ਜਾਂਦਾ ਜੀ।
ਬੈਲਟ ਪਾਓ, ਉਹ ਠੀਕ ਹੈ। ਅਜੇ ਜਾਲੀ ਲੱਗਣੀ ਹੈ ਵੀ ਉੱਤੇ ਜਿਹੜਾ ਰੇਹ ਦਾ ਕੋਈ ਡਲਾ ਡੁਲਾ ਉੱਤੇ ਹੀ ਰਹਿ ਜੇ, ਉੱਤੋਂ ਬੰਦਾ ਕੱਢ ਕੇ ਫੇਲੇ ਉਹਨੂੰ।
ਹਾਂਜੀ ਬਾਈ ਜੀ। ਹਾਂਜੀ ਬਾਈ ਜੀ।
ਬਾਕੀ ਬੈਸਟ ਤਾਂ ਮੈਂ ਇਹਨੂੰ ਹੀ ਗਿਣਦਾ ਵੀ ਕਿਉਂਕਿ ਇਹ ਰਲਾਉਣ ਦਾ ਵੀ ਕੰਮ ਆ ਗਿਆ ਵੀਰੇ ਇਹਦੇ ਵਿੱਚ, ਤੇ ਡਲਾ ਵੀ ਆਪੇ ਫੇਰ ਦੇਣਾ ਜੀ।
ਹਾਂਜੀ ਹਾਂਜੀ ਬਾਈ ਜੀ, ਇਹਦੇ 'ਚ ਤਾਂ ਜਾਲੀ ਦੀ ਵੀ ਜ਼ਰੂਰਤ ਨਹੀਂ, ਚਾਹੇ ਜਾਲੀ ਵੀ ਨਾ ਪਾਓ ਜੀ।
ਹਾਂ, ਇਹਦੇ ਵਿੱਚ ਤਾਂ ਲੋੜ ਹੀ ਨਹੀਂ ਜਾਲੀ ਦੀ, ਇਹਦੇ ਵਿੱਚ ਤਾਂ ਕੀ ਕਰਨ ਆਉਣੀ ਹੈ ਜਾਲੀ।
ਹਾਂਜੀ ਹਾਂਜੀ ਬਾਈ ਜੀ।
ਤੇ ਬਾਕੀ ਵੀਰੇ ਪ੍ਰਾਈਸ ਰੇਂਜ ਦੀ ਵੀ ਮੈਂ ਥੋੜੀ ਗੱਲ ਕਰਦੇ ਹਾਂ ਆਪਾਂ ਵੀ ਪ੍ਰਾਈਸ ਰੇਂਜ ਕੀ ਰਹਿਣ ਵਾਲਾ ਇਹਨਾਂ ਦਾ।
ਪ੍ਰਾਈਜ਼ ਸਕਰੀਨ ਦੇ ਉੱਪਰ ਤੁਸੀਂ ਨੰਬਰ ਆਪਣਾ ਮੈਂਸ਼ਨ ਕਰ ਦਿਓ ਜੀ।
ਠੀਕ ਹੈ ਵੀਰੇ।
ਪ੍ਰਾਈਜ਼ ਜਿਸ ਵੀ ਕਿਸੇ ਕਿਸਾਨ ਭਰਾ ਨੂੰ ਜ਼ਰੂਰਤ ਹੈ, ਪ੍ਰਾਈਜ਼ ਆਪਣੇ ਜੈਨੂਅਨ ਜੀ ਹੁੰਦੇ ਨੇ, ਕੋਈ ਜ਼ਿਆਦਾ ਨਹੀਂ ਹੁੰਦੇ।
ਅੱਛਾ ਵੀਰੇ।
ਹਾਂਜੀ।
ਤੇ ਡਿਲੀਵਰ ਮੰਨ ਲਓ ਆਲ ਇੰਡੀਆ ਹੀ ਹੋਏਗਾ ਜੀ, ਪੈਨ ਇੰਡੀਆ?
ਡਿਲੀਵਰ ਹਾਂਜੀ, ਡਿਲੀਵਰ ਜਿੱਥੇ ਮਰਜ਼ੀ ਕਰਵਾ ਲਓ ਜੀ। ਹਾਂਜੀ ਹਾਂਜੀ ਹਾਂਜੀ।
ਜਿੱਥੇ ਮਰਜ਼ੀ ਹੈ ਤੁਸੀਂ ਮੰਗਵਾ ਸਕਦੇ ਜੀ, ਇੰਡੀਆ ਦੇ ਵਿੱਚ ਬੈਠੇ ਹਨਾ।
ਆ ਹੁਣ ਵੀ ਅਸੀਂ ਪਿੱਛੇ ਛੱਤੀਸਗੜ੍ਹ ਭੇਜ ਕੇ ਹਟੇ ਹਾਂ ਜੀ।
ਠੀਕ ਹੈ ਵੀਰੇ।
ਉਹਨਾਂ ਨੇ ਕਿਸਾਨ ਭਰਾ ਨੇ ਫੋਨ ਤੇ ਆਰਡਰ ਬੁੱਕ ਕੀਤਾ ਸੀ, ਉਹਨਾਂ ਨੂੰ ਭੇਜਿਆ ਜੀ ਛੱਤੀਸਗੜ੍ਹ ਜੀ।
ਠੀਕ ਹੈ ਵੀਰੇ।
ਹਾਂਜੀ।
ਇੰਪਲੀਮੈਂਟਾਂ ਦੇ ਵਿੱਚ ਜੇ ਮੈਂ ਗੱਲ ਕਰਾਂ ਬਾਈ ਦੇ ਸਾਰੇ ਹੀ ਟੋਟਲ ਹੀ ਬਣਾਉਂਦੇ ਨੇ, ਜਿਹੜਾ ਤੁਸੀਂ ਕਹਿ ਦੋ ਉਹੀ ਤਿਆਰ ਕਰ ਦੇਣਗੇ ਬਾਈ। ਉਹਨਾਂ ਕੋਲੇ ਕਲਾਕਾਰੀ ਜ਼ਰੂਰ ਹੈਗੀ ਹੈ। ਠੀਕ ਹੈ, ਟੋਟਲ ਹੀ ਇੰਪਲੀਮੈਂਟ ਤਿਆਰ ਹੁੰਦੇ ਨੇ। ਤੇ ਵੀਰੇ ਜਿਹੜਾ ਆਹ ਵਰਮ ਲੱਗਾ ਹਨਾ, ਇਹ ਆਹ ਵਰਮ ਦੇ ਵਿੱਚ ਜਿਹੜਾ ਆਹ ਮਟੀਰੀਅਲ ਲਾਇਆ ਹਨਾ ਜਾਂ ਵਰਮ ਲਾਇਆ, ਇਹਦੇ ਵਿੱਚ ਆਹ ਬੈਰਿੰਗ ਵਗੈਰਾ ਕਿੰਨੇ ਨੰਬਰ ਲਾਤੇ ਜੀ ਤੁਸੀਂ?
ਇਹ ਹੈਗਾ ਜੀ 6306 ਨੰਬਰ ਬੈਰਿੰਗ ਆ ਬਾਈ।
ਠੀਕ ਹੈ ਵੀਰੇ, ਯੂਸੀ ਬੈਰਿੰਗ ਕਰਤੇ, ਇਹ ਜਾਣ ਹੀ ਨਾ ਹਨਾ, ਖਤਮ ਨਾ ਹੋਣ।
ਹਾਂਜੀ, ਯੂਸੀ ਬੈਰਿੰਗ ਆ ਬਾਈ। ਹਾਂਜੀ,
ਥੱਲੇ ਵੀਰੇ ਕੋਈ ਗਰੀਸਿੰਗ ਪੁਆਇੰਟ ਹੈ ਕਿ?
ਇਹਨੂੰ ਕੋਈ ਦਿੱਕਤ ਨਹੀਂ। ਨਹੀਂ, ਥੱਲੇ ਤਾਂ ਬੋਸ਼ੀ ਹੈ ਜੀ, ਬਸ ਗੇਅਰ ਦੀ ਸ਼ਾਫਟ ਹੈ, ਸ਼ਾਫਟ ਦੇ ਨਾਲ ਹੀ ਅਟੈਚਮੈਂਟ ਹੈ ਜੀ।
ਠੀਕ ਹੈ ਵੀਰੇ, ਉਹਦੇ ਨਾਲ ਹੀ ਅਟੈਚਮੈਂਟ ਹੈ ਬਸ।
ਹਾਂਜੀ ਹਾਂਜੀ
ਇਹ ਵੀ ਉਨੇ RPM ਤੇ ਚੱਲੇਗਾ, ਉਹ ਵੀ ਉਨੇ RPM ਦੇ, ਬਸ ਇਹਦੇ ਵਿੱਚ ਇਕੱਲਾ ਐਕਸਟਰਾ ਇੱਕ ਆਹ ਲੱਗ ਰਿਹਾ, ਵਰਮ ਲੱਗ ਗਿਆ।
ਹਾਂਜੀ ਬਾਈ ਜੀ, ਬਿਲਕੁਲ। ਬਰਮ ਲੱਗ ਗਿਆ ਜੀ ਬਸ। ਹਾਂਜੀ
ਇਹਦੇ ਵਿੱਚ ਦੋ ਤਿੰਨ ਕੰਮ ਹੋ ਜਾਣਗੇ, ਨਾ ਡਲਾ ਆਵੇ ਤੇ ਨਾ ਤੁਹਾਡਾ ਰਲਾਉਣ ਦਾ ਵੀ ਕੰਮ ਖਤਮ ਹੋ ਗਿਆ ਨਾ, ਫਾਰਮਰ ਦਾ ਕੰਮ ਸੌਖਾ ਹੋ ਗਿਆ।
ਹਾਂਜੀ ਹਾਂਜੀ ਬਾਈ ਜੀ। ਹਾਂਜੀ
ਕਪੈਸਿਟੀ 400 ਲੀਟਰ ਦੀ ਹੈਗੀ ਹੈ।
ਹਾਂਜੀ
ਵੀਡੀਓ ਨੂੰ ਸ਼ੇਅਰ ਕਰ ਵੀਰੇ, ਐਡਰੈਸ ਤੇ ਇੱਕ ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸੋ ਜੀ।
ਹਾਂਜੀ। ਮੋਬਾਈਲ ਨੰਬਰ ਮੇਰਾ ਬਾਈ ਜੀ 99919 60002।
ਹਾਂਜੀ ਵੀਰੇ। ਠੀਕ ਹੈ ਜੀ।
ਐਡਰੈਸ ਆਪਣਾ ਹੈਗਾ ਜੀ 2 Sardar agriculture works, Sardulgarh road, Ratia.
ਠੀਕ ਹੈ ਵੀਰੇ।
ਹਾਂਜੀ।
ਤੇ ਵੀਡੀਓ ਨੂੰ ਸ਼ੇਅਰ ਕਰਿਆ। ਬਾਕੀ ਵੀ ਬਾਈ ਦੇ ਇੰਪਲੀਮੈਂਟ ਆ ਜਿਹੜੇ ਹਨਾ, ਟੋਟਲੀ ਬਾਈ ਹੋਣੀ ਤਿਆਰ ਕਰਦੇ। ਜ਼ੀਰੋ ਡਰਿਲ ਹੋ ਗਈ ਤੇ ਕਟਰ ਹੋ ਗਿਆ, ਸਿੰਪਲ ਜਿੰਦਰੇ ਹੋ ਗਏ, ਕਰਾਇਆ ਹੋ ਗਿਆ, ਹਲ ਹੋ ਗਏ, ਹੈਰੋ ਹੋ ਗਈਆਂ, ਟਰਾਲੀਆਂ ਵੀਰੇ ਤਿਆਰ ਹੁੰਦੀਆਂ ਨਾ?
ਟਰਾਲੀਆਂ ਬਹੁਤ ਬਣਦੀਆਂ ਬਾਈ ਜੀ, ਟਰਾਲੀਆਂ। ਹਾਂਜੀ ਹਾਂਜੀ।
ਅੱਛਾ, ਟਰਾਲੀਆਂ ਕਿੰਨੇ ਫੁੱਟ ਤੋਂ ਲੈ ਕੇ ਕਿੰਨੇ ਫੁੱਟ ਤੱਕ?
ਟਰਾਲੀ ਆਪਣੇ ਕੋਲੇ ਜ਼ਿਆਦਾਤਰ 11 ਫੁੱਟ ਤੋਂ ਲੈ ਕੇ 20 ਫੁੱਟ ਤੱਕ, 22 ਫੁੱਟ ਤੱਕ ਵਾ।
ਠੀਕ ਹੈ ਵੀਰੇ, 20-22 ਫੁੱਟ ਤੱਕ ਜਿਹੜੀ ਤਿਆਰ ਹੁੰਦੀ ਹੈ।
ਹਾਂਜੀ ਹਾਂਜੀ ਬਾਈ।
ਤੇ ਬਾਕੀ ਟਰਾਲੀ ਦੀ ਵੀ ਰਿਵਿਊ ਦੇਵਾਂਗੇ ਬਾਈ ਦੀ।
ਹਾਂਜੀ।
ਵੀਡੀਓ ਨੂੰ ਸ਼ੇਅਰ ਕਰਿਆ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਧੰਨਵਾਦ।